ਸਾਥ ਦਿੱਤਾ ਜਾਵੇ ਤੇ ਯੁੱਧ ਨਸ਼ਿਆਂ ਵਿਰੁੱਧ ਨੂੰ ਡਟ ਕੇ ਜਿਹੜਾ ਚਲਾਇਆ ਜਾਵੇ ਤੇ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ। ਬਹੁਤ ਬਹੁਤ ਧੰਨਵਾਦ ਜੀ।
Thank you. Shriman Sandeep Jakhar ji, Sandeep Jakhar ji. Jakhar ਸਾਹਿਬ, ਤੁਸੀਂ ਬੋਲੋਗੇ?
ਧੰਨਵਾਦ ਸਪੀਕਰ ਸਾਹਿਬ। ਸਰ, ਮੈਂ
ਜਾਖੜ ਤੁਸੀਂ ਇੱਕ ਮਾਣਯੋਗ ਮੈਂਬਰ ਨੂੰ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਨੂੰ ਰੱਖਣਾ ਰੋਕ ਰਹੇ ਹੋ।
ਖਹਿਰਾ ਸਾਹਿਬ, ਇੱਕ ਮਿੰਟ ਮੈਂ ਕਰਨਾ।
ਕੀ ਤੁਹਾਨੂੰ ਹੀ ਰੱਖਣੀ ਆਉਂਦੀ ਹੈ ਕਿਹੜੀ ਗੱਲ? ਸੰਦੀਪ ਜਾਖੜ ਨਹੀਂ ਰੱਖ ਸਕਦੇ? Please sit down, sit down and Jakhar Sahib, please sit down. Jakhar ਸਾਹਿਬ, ਬੋਲੋ ਜੀ, ਬੋਲੋ।
Thank you speaker Sahib.
And can you intimidate the chair? Please sit down, sit down, sit down, sit down, sit down. ਚਲੋ ਜੀ, ਬੋਲੋ ਜੀ ਜਾਖੜ ਸਾਹਿਬ। ਜਾਖੜ ਸਾਹਿਬ, ਤੁਸੀਂ ਬੋਲਣਾ ਜਾਂ ਅੱਗੇ ਚੱਲੀਏ?
ਸਪੀਕਰ ਸਾਹਿਬ, ਮੈਂ ਵੀ ਪੰਜਾਬ ਦੀ ਗੱਲ ਕਰਨਾ ਚਾਹੁੰਦਾ।
ਤੁਸੀਂ ਬੋਲੋ।
ਅਕਸਰ ਆਪਾਂ
ਜੋ ਵੀ ਕੋਈ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਕੀਤਾ ਜਾਵੇ, ਰਿਕਾਰਡ ਨਾ ਕੀਤਾ ਜਾਵੇ, ਬਸ ਜੀ। ਅ, ਅ, ਸੰਦੀਪ ਜੀ, ਅਗਲੀ ਆਈਟਮ ਲਈਏ ਫਿਰ।
ਸਪੀਕਰ ਸਾਹਿਬ, ਮੈਂ ਇੱਕ ਪੋਜ਼ਿਟਿਵ ਗੱਲ ਕਰਨਾ ਚਾਹੁੰਦਾ।
ਜੀ।
ਅਕਸਰ ਆਪਾਂ ਇੱਥੇ ਹਾਊਸ ਦੇ ਵਿੱਚ ਇੱਕ ਦੂਜੇ 'ਚ ਕਮੀਆਂ ਕੱਢਦੇ ਆ ਤੇ ਜਿਹੜੇ ਕੋਈ ਚੰਗੇ ਕੰਮ ਹੈ, ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ। ਮੰਤਰੀ ਸਾਹਿਬ ਬੈਠੇ ਹੈ, ਡਾਕਟਰ ਬਲਬੀਰ ਜੀ। ਮੈਂ ਕਾਫੀ ਟਾਈਮ ਤੋਂ ਹਾਊਸ ਦੇ ਵਿੱਚ ਜਿਹੜਾ ਡਾਕਟਰਾਂ ਦੀ ਕਮੀ ਹੈ ਹਸਪੀਟਲਸ ਦੇ ਵਿੱਚ, ਸਪੀਕਰ ਸਾਹਿਬ, ਜਿਹੜੇ
ਉਹ ਚ ਵਿਡਰਾ ਕਰਕੇ ਦੱਸੋ ਨਾ ਕਿ ਪਹਿਲਾਂ ਵਿਡਰਾ ਕਰੋ ਸਾਨੂੰ।
ਸਪੀਕਰ ਸਾਹਿਬ, ਜਿਹੜੇ ਹਸਪੀਟਲਸ ਦੇ ਵਿੱਚ, ਸਰਕਾਰੀ ਹਸਪੀਟਲਸ ਦੇ ਵਿੱਚ ਡਾਕਟਰਾਂ ਦੀ ਬੜੀ ਹਮੇਸ਼ਾ ਕਮੀ ਰਹੀ ਹੈ ਤੇ ਮੈਂ
ਤੁਸੀਂ ਕੰਟੀਨਿਊ ਕਰੋ ਜੀ। ਠੀਕ ਠੀਕ। ਅਗਲੀ ਆਈਟਮ, ਬੈਠੋ। ਜਾ- ਜਾਖੜ ਸਾਹਿਬ, ਫੇਰ ਕਰ ਲਿਓ ਤੁਸੀਂ ਗੱਲ। ਇਹ ਤੁਹਾਨੂੰ ਗੱਲ ਨਹੀਂ ਕਰਨ ਦੇਣਾ ਚਾਹੁੰਦੇ। ਧਿਆਨ ਦਿਵਾਊ ਨੋਟਿਸ, ਕਾਲ ਅਟੈਂਸ਼ਨ, ਕੁੰਵਰ ਵਿਜੇ ਪ੍ਰਤਾਪ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਆਪ ਜੀ ਦੇ ਰਾਹੀਂ ਸਰਕਾਰ ਦਾ ਧਿਆਨ
ਸਾਥ ਦਿੱਤਾ ਜਾਵੇ ਤੇ ਯੁੱਧ ਨਸ਼ਿਆਂ ਵਿਰੁੱਧ ਨੂੰ ਡਟ ਕੇ ਜਿਹੜਾ ਚਲਾਇਆ ਜਾਵੇ ਤੇ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ। ਬਹੁਤ ਬਹੁਤ ਧੰਨਵਾਦ ਜੀ।
Thank you. Shriman Sandeep Jakhar ji, ਸੰਦੀਪ ਜਾਖੜ ਜੀ।
ਤੁਸੀਂ ਇੱਕ ਤਾਂ ਮਿਸਲੀਡ ਕਰਦੇ ਆ। ਨਿੱਜੀ ਘਰ ਤਾਂ ਨਹੀਂ ਨਾ ਹੈਗਾ ਜੀ, ਤੁਹਾਡਾ ਪਰਸਨਲ ਹਾਊਸ ਤਾਂ ਨਹੀਂ ਹੈ। This is a house of the
Jakhar ਸਾਹਿਬ, ਤੁਸੀਂ ਬੋਲੋਗੇ?
ਧੰਨਵਾਦ ਸਪੀਕਰ ਸਾਹਿਬ।
ਬੜੀ ਜ਼ਿਆਦਤੀ ਆ, ਬਹੁਤ ਮਾੜੀ ਰਵਾਇਤ ਪਾ ਰਹੇ ਹੋ ਤੁਸੀਂ ਸਪੀਕਰ ਸਾਹਿਬ।
ਸਰ, ਮੈਂ
ਜਾਖੜ ਤੁਸੀਂ ਇੱਕ ਮਾਣਯੋਗ ਮੈਂਬਰ ਨੂੰ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਨੂੰ ਰੱਖਣਾ ਰੋਕ ਰਹੇ ਹੋ।
ਖਹਿਰਾ ਸਾਹਿਬ, ਇੱਕ ਮਿੰਟ ਮੈਂ ਕਰ ਲਾਂ।
ਕੀ ਤੁਹਾਨੂੰ ਹੀ ਰੱਖਣੀ ਆਉਂਦੀ ਹੈ ਕਿਹੜੀ ਗੱਲ? ਸੰਦੀਪ ਜਾਖੜ ਨਹੀਂ ਰੱਖ ਸਕਦੇ? Please sit down, sit down and Jakhar Sahib, please sit down. Jakhar ਸਾਹਿਬ, ਬੋਲੋ ਜੀ, ਬੋਲੋ।
Thank you speaker Sahib.
And can you intimidate the chair? Please sit down, sit down, sit down, sit down, sit down. ਚਲੋ ਜੀ, ਬੋਲੋ ਜੀ ਜਾਖੜ ਸਾਹਿਬ।
ਇਸ ਗੱਲ ਦਾ ਦਿਓ ਜੀ ਜ਼ਰਾ, ਇੱਕ ਵਾਰੀ ਇੱਕ ਵਾਰੀ ਜਵਾਬ ਤਾਂ ਦਿਓ ਕਿ ਸਮਾਂ ਨਹੀਂ ਦਿੰਦੇ, ਕਿਉਂ ਨਹੀਂ ਦਿੰਦੇ, ਸਮਝਾਓ। ਮੈਂ ਪੰਜਾਬ ਦੀ ਗੱਲ ਕਰਨੀ ਆ, ਮੈਂ ਕਿਸਾਨਾਂ ਦੀ ਗੱਲ ਕਰਨੀ।
ਜਾਖੜ ਸਾਹਿਬ, ਤੁਸੀਂ ਬੋਲਣਾ ਜਾਂ ਅੱਗੇ ਚੱਲੀਏ?
ਸਪੀਕਰ ਸਾਹਿਬ, ਮੈਂ ਵੀ ਪੰਜਾਬ ਦੀ ਗੱਲ ਕਰਨਾ ਚਾਹੁੰਦਾ।
ਤੁਸੀਂ ਬੋਲੋ।
ਅਕਸਰ ਆਪਾਂ
ਜੋ ਵੀ ਕੋਈ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਕੀਤਾ ਜਾਵੇ, ਰਿਕਾਰਡ ਨਾ ਕੀਤਾ ਜਾਵੇ, ਬਸ ਜੀ। ਅ, ਅ, ਸੰਦੀਪ ਜੀ, ਅਗਲੀ ਆਈਟਮ ਲਈਏ ਫਿਰ।
ਸਪੀਕਰ ਸਾਹਿਬ, ਮੈਂ ਇੱਕ ਪੋਜ਼ਿਟਿਵ ਗੱਲ ਕਰਨਾ ਚਾਹੁੰਦਾ।
ਜੀ।
ਅਕਸਰ ਆਪਾਂ ਇੱਥੇ ਹਾਊਸ ਦੇ ਵਿੱਚ ਇੱਕ ਦੂਜੇ 'ਚ ਕਮੀਆਂ ਕੱਢਦੇ ਆ ਤੇ ਜਿਹੜੇ ਕੋਈ ਚੰਗੇ ਕੰਮ ਹੈ, ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ। ਮੰਤਰੀ ਸਾਹਿਬ ਬੈਠੇ ਹੈ, ਡਾਕਟਰ ਬਲਬੀਰ ਜੀ। ਮੈਂ ਕਾਫੀ ਟਾਈਮ ਤੋਂ ਹਾਊਸ ਦੇ ਵਿੱਚ ਜਿਹੜਾ ਡਾਕਟਰਾਂ ਦੀ ਕਮੀ ਹੈ ਹਸਪੀਟਲਸ ਦੇ ਵਿੱਚ, ਸਪੀਕਰ ਸਾਹਿਬ, ਜਿਹੜੇ
ਉਹ ਚ ਵਿਡਰਾ ਕਰਕੇ ਦੱਸੋ ਨਾ ਕਿ ਪਹਿਲਾਂ ਵਿਡਰਾ ਕਰੋ ਸਾਨੂੰ।
ਸਪੀਕਰ ਸਾਹਿਬ, ਜਿਹੜੇ ਹਸਪੀਟਲਸ ਦੇ ਵਿੱਚ, ਸਰਕਾਰੀ ਹਸਪੀਟਲਸ ਦੇ ਵਿੱਚ ਡਾਕਟਰਾਂ ਦੀ ਬੜੀ ਹਮੇਸ਼ਾ ਕਮੀ ਰਹੀ ਹੈ ਤੇ ਮੈਂ
ਤੁਸੀਂ ਕੰਟੀਨਿਊ ਕਰੋ ਜੀ। ਠੀਕ ਠੀਕ। ਅਗਲੀ ਆਈਟਮ, ਬੈਠੋ। ਜਾ- ਜਾਖੜ ਸਾਹਿਬ, ਫੇਰ ਕਰ ਲਿਓ ਤੁਸੀਂ ਗੱਲ, ਇਹ ਤੁਹਾਨੂੰ ਗੱਲ ਨਹੀਂ ਕਰਨ ਦੇਣਾ ਚਾਹੁੰਦੇ। ਧਿਆਨ ਦਿਵਾਊ ਨੋਟਿਸ, ਕਾਲ ਅਟੈਂਸ਼ਨ, ਕੁੰਵਰ ਵਿਜੇ ਪ੍ਰਤਾਪ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਆਪ ਜੀ ਦੇ ਰਾਹੀਂ ਸਰਕਾਰ ਦਾ ਧਿਆਨ।